ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਖਾਲਸਾ ਪੰਥ ਨੂੰ ਇੱਕ ਹੁਕਮ ਹੋਇਆ ਹੈ ਕਿ ਖਾਲਸੇ ਦੇ ਜਨਮ ਅ, ਸਥਾਪਨਾ ਦਿਵਸ ਤੇ ਹਰੇਕ ਸਿੱਖ ਜਿਹੜਾ ਹੈ ਆਪਣੇ ਘਰ ਤੇ ਜਿਹੜਾ ਅ, ਕੇਸਰੀ ਪਰਚਮ ਆ ਉਹ ਲਹਿਰਾਵੇ। ਤੇ ਅਸੀਂ ਆਪਣੇ ਘਰ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਉਣ ਵਾਸਤੇ ਜਾ ਰਹੇ ਹਾਂ। ਔਰ ਮੈਂ ਸਾਰੇ ਸੰਸਾਰ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਆਇਆ ਹੋਇਆ ਕੋਈ ਵੀ ਹੁਕਮ ਜਿਹੜਾ ਹੈ, ਉਹ ਖਾਲਸਾ ਪੰਥ ਵਾਸਤੇ ਸ਼ਾਹੀ ਫਰਮਾਨ ਹੁੰਦਾ ਹੈ। ਔਰ ਹਰੇਕ ਸਿੱਖ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਹੈ, ਉਹ ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਹੈ, ਖਾਲਸੇ ਪੰਥ ਦੇ ਸਾਜਨਾ ਦਿਵਸ ਵਿਸਾਖੀ ਵਾਲੇ ਦਿਨ ਜ਼ਰੂਰ ਜਿਹੜਾ ਝੁਲਾਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੇ। ਔਰ ਹਰੇਕ ਸਿੱਖ ਲਈ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਹੇਠ ਇਕੱਤਰ ਹੋਵੇ ਔਰ ਆਪਸੀ ਭਰਮ ਭੁਲੇਖੇ ਦੂਰ ਕਰਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾਂ ਵਿਛਾਏ। ਆਪਣੇ ਘਰਾਂ ਦੇ ਵਿੱਚ ਜਿਹੜੇ ਹੈ ਉਹ ਪਰਚਮ ਜਿਹੜਾ ਹੈ ਉਹ ਹਰੇਕ ਸਿੱਖ ਜਿਹੜਾ ਜ਼ਰੂਰ ਲਹਿਰਾਵੇ। ਸੋ ਮੈਂ ਵੀ ਆਪਣੇ ਘਰ ਦੇ ਉੱਤੇ ਇਹ ਜਿਹੜਾ ਗੁਰੂ ਨੇ ਮੈਨੂੰ ਬਖਸ਼ਿਆ, ਉਸ ਘਰ ਦੇ ਉੱਤੇ ਕੇਸਰੀ ਨਿਸ਼ਾਨ ਝੁਲਾਉਣ ਵਾਸਤੇ ਜਿਹੜਾ ਹੈ ਉਹ ਅ, ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਖਾਲਸਾ ਪੰਥ ਨੂੰ ਇੱਕ ਹੁਕਮ ਹੋਇਆ ਹੈ ਕਿ ਖਾਲਸੇ ਦੇ ਜਨਮ ਅ, ਸਥਾਪਨਾ ਦਿਵਸ ਤੇ ਹਰੇਕ ਸਿੱਖ ਜਿਹੜਾ ਹੈ ਆਪਣੇ ਘਰ ਤੇ ਜਿਹੜਾ ਅ, ਕੇਸਰੀ ਪਰਚਮ ਆ ਉਹ ਲਹਿਰਾਵੇ। ਤੇ ਅਸੀਂ ਆਪਣੇ ਘਰ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਉਣ ਵਾਸਤੇ ਜਾ ਰਹੇ ਹਾਂ। ਔਰ ਮੈਂ ਸਾਰੇ ਸੰਸਾਰ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਆਇਆ ਹੋਇਆ ਕੋਈ ਵੀ ਹੁਕਮ ਜਿਹੜਾ ਹੈ, ਉਹ ਖਾਲਸਾ ਪੰਥ ਵਾਸਤੇ ਸ਼ਾਹੀ ਫਰਮਾਨ ਹੁੰਦਾ ਹੈ। ਔਰ ਹਰੇਕ ਸਿੱਖ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਹੈ, ਉਹ ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਹੈ, ਖਾਲਸੇ ਪੰਥ ਦੇ ਸਾਜਨਾ ਦਿਵਸ ਵਿਸਾਖੀ ਵਾਲੇ ਦਿਨ ਜ਼ਰੂਰ ਜਿਹੜਾ ਝੁਲਾਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੇ। ਔਰ ਹਰੇਕ ਸਿੱਖ ਲਈ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਹੇਠ ਇਕੱਤਰ ਹੋਵੇ ਔਰ ਆਪਸੀ ਭਰਮ ਭੁਲੇਖੇ ਦੂਰ ਕਰਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਆਪਣੇ ਘਰਾਂ ਦੇ ਵਿੱਚ ਜਿਹੜੇ ਹੈ ਉਹ ਪਰਚਮ ਜਿਹੜਾ ਹੈ ਉਹ ਹਰੇਕ ਸਿੱਖ ਜਿਹੜਾ ਜ਼ਰੂਰ ਲਹਿਰਾਵੇ। ਸੋ ਮੈਂ ਵੀ ਆਪਣੇ ਘਰ ਦੇ ਉੱਤੇ ਇਹ ਜਿਹੜਾ ਗੁਰੂ ਨੇ ਮੈਨੂੰ ਬਖਸ਼ਿਆ, ਉਸ ਘਰ ਦੇ ਉੱਤੇ ਕੇਸਰੀ ਨਿਸ਼ਾਨ ਝੁਲਾਉਣ ਵਾਸਤੇ ਜਿਹੜਾ ਹੈ ਉਹ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।